ਆਵੇਂ ਪੱਛੀਓ ਜ਼ਿੰਦਗੀ ਖੂਬ ਭਾਵਨਾ ਤੁਸੀਂ ਬਾਦਸ਼ਾਹਾਂ ਜਕੀਰਾ ਤੁਹਾਡੇ ਨਾ ਲੁਆ ਦਿਆਂਗਾ ਕਰਾਓ ਕੇਸ ਕਪਲ ਤੇ ਮੋਮਣ ਹੋ ਜਾਵੋ ਕਈ ਕਰਮ ਵਿੱਚ ਪਾਉ ਨੂੰ ਵਿਆਹ ਦਿਆਂਗਾ ਸਭ ਛਾਦਿਆਂ ਅੱਗੂ ਜਵਾਬ ਦਿੱਤਾ ਤੂੰ ਸੁਬਿਆ ਨਹੀਂ ਸਾਨੂੰ ਬੁਲਾ ਸਕਦਾ ਛੀਣਾ ਧਰਮ ਲਈ ਉਮਰਨਾ ਧਰਮ ਲਈ ਧਰਮ ਸਾਡਾ ਸਾਡੇ ਅੱਗੇ ਨਹੀਂ ਰੋੜਾ ਅਟਕਾ ਸਕਦਾ